ਪੱਚੀ ਮਈ ਤੋਂ ਸ਼ੁਰੂ ਹੋਈ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦੌਰਾਨ ਸੰਗਤਾਂ ਨੇ ਪਿਛਲੇ ਬਾਰਾਂ ਸਾਲਾਂ ਦਾ ਰਿਕਾਰਡ ਤੋੜ ਦਿੱਤਾ ਹੈ। ਹੁਣ ਤੱਕ ਲਗਭਗ ਅੱਸੀ ਹਜ਼ਾਰ ਤੋਂ ਵੱਧ ਸੰਗਤਾਂ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰ ਚੁੱਕੀਆਂ ਨੇ, ਜਦਕਿ ਰੋਜ਼ਾਨਾ ਦੇਸ਼ ਵਿਦੇਸ਼ ਤੋਂ ਸੰਗਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਰਹੀਆਂ ਨੇ। ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਟਰੱਸਟ ਦੇ ਚੇਅਰਮੈਨ ਨਰਿੰਦਰ ਸਿੰਘ ਬਿੰਦਰਾ ਦੀ ਅਗਵਾਈ ਹੇਠ ਪੁਖਤਾ ਪ੍ਰਬੰਧ ਕੀਤੇ ਗਏ ਨੇ, ਪਰ ਜੂਨ ਮਹੀਨੇ ਦੀ ਛੁੱਟੀਆਂ ਤੇ ਮੌਸਮ ਸੁਹਾਵਣਾ ਹੋਣ ਕਾਰਨ ਭਾਰੀ ਗਿਣਤੀ ਦੇ ਵਿੱਚ ਪਹੁੰਚ ਰਹੀਆਂ ਸੰਗਤਾਂ ਦੇ ਅੱਗੇ ਇਹ ਪ੍ਰਬੰਧ ਛੋਟੇ ਪੈਂਦੇ ਦਿਖਾਈ ਦੇ ਰਹੇ ਨੇ। ਮੈਨੇਜਮੈਂਟ ਦੇ ਮੁਤਾਬਿਕ ਪਿਛਲੇ ਸਾਲ ਨਾਲੋਂ ਵੈਸੇ ਵੀ ਇਸ ਸਾਲ ਬਰਫ਼ ਘੱਟ ਪਈ ਹੈ। ਇਸ ਬਰਫ਼ ਨੂੰ ਹਟਾਉਣ ਦੇ ਲਈ ਨੇਪਾਲ ਤੋਂ ਸਪੈਸ਼ਲ ਮਜ਼ਦੂਰ ਲਗਾਏ ਗਏ ਨੇ ਤੇ ਪ੍ਰਤੀ ਮਜ਼ਦੂਰ ਬਾਰਾਂ ਸੌ ਰੁਪਏ ਖਰਚ ਆ ਰਿਹਾ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਅਜੇ ਗਲੇਸ਼ੀਅਰ ਹੋਣ ਦੇ ਕਾਰਨ ਗੁਰਦੁਆਰਾ ਗੋਬਿੰਦ ਧਾਮ ਤੋਂ ਹੇਮਕੁੰਟ ਸਾਹਿਬ ਤੱਕ ਸਿਰਫ ਤਿੰਨ ਕਿਲੋਮੀਟਰ ਘੋੜੇ ਆਉਂਦੇ ਨੇ, ਬਾਕੀ ਗਲੇਸ਼ੀਅਰ ਵਾਲਾ ਰਸਤਾ ਸੰਗਤਾਂ ਨੂੰ ਪੈਦਲ ਤੈਅ ਕਰਨਾ ਪੈ ਰਿਹਾ ਹੈ। ਇਸ ਕਰਕੇ ਛੋਟੇ ਬੱਚਿਆਂ ਤੇ ਬਜ਼ੁਰਗਾਂ ਨੂੰ ਯਾਤਰਾ ਤੇ ਨਾਲ ਲਿਆਉਣ ਦੀ ਅਪੀਲ ਕੀਤੀ ਗਈ ਹੈ, ਪਰ ਫਿਰ ਵੀ ਇਹਨਾਂ ਬੱਚਿਆਂ ਦਾ ਉਤਸ਼ਾਹ ਨਹੀਂ ਘਟ ਰਿਹਾ। ਵੱਡੀ ਗਿਣਤੀ ਦੇ ਵਿੱਚ ਬੱਚੇ ਹੇਮਕੁੰਟ ਸਾਹਿਬ ਦਰਸ਼ਨ ਕਰਨ ਲਈ ਪਹੁੰਚ ਰਹੇ ਨੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਸਾਲ ਦੋ ਹਜ਼ਾਰ ਬਾਰਾਂ ਤੱਕ ਸੰਗਤਾਂ ਦੀ ਭਾਰੀ ਭੀੜ ਰਹੀ ਹੈ ਤੇ ਦੋ ਹਜ਼ਾਰ ਤੇਰਾਂ ਦੇ ਵਿੱਚ ਅਚਾਨਕ ਭਾਰੀ ਹੜ੍ਹ ਆਏ, ਜਿਸ ਨੇ ਉੱਤਰਾਖੰਡ ਦੇ ਵਿੱਚ ਭਾਰੀ ਤਬਾਹੀ ਮਚਾ ਦਿੱਤੀ। ਪੁਲਨਾ ਪਿੰਡ ਦਾ ਵੀ ਭਾਰੀ ਨੁਕਸਾਨ ਹੋਇਆ ਤੇ ਗੁਰਦੁਆਰਾ ਗੋਬਿੰਦ ਘਾਟ ਵਿਖੇ ਯਾਤਰੀਆਂ ਦੀਆਂ ਸੈਂਕੜੇ ਗੱਡੀਆਂ ਪਾਣੀ ਦੀ ਭੇਂਟ ਚੜ੍ਹ ਗਈਆਂ। ਪੁਲ ਵੀ ਰੁੜਨ ਕਾਰਨ ਗੋਬਿੰਦ ਘਾਟ ਤੇ ਹੇਮਕੁੰਟ ਸਾਹਿਬ ਦਾ ਆਪਸ ਦੇ ਵਿੱਚ ਸੰਪਰਕ ਟੁੱਟ ਗਿਆ, ਜਿਸ ਦੇ ਚਲਦੇ ਫੌਜਾਂ ਵੱਲੋਂ ਆਰਜ਼ੀ ਪੁਲ ਬਣਾ ਕੇ ਸੰਪਰਕ ਕਾਇਮ ਕੀਤਾ ਗਿਆ। ਗੁਰਦੁਆਰਾ ਸਾਹਿਬ ਦਾ ਵੀ ਇਸ ਦੇ ਨਾਲ ਭਾਰੀ ਨੁਕਸਾਨ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਸੰਗਤਾਂ ਦੀ ਆਮਦ ਘੱਟ ਹੋ ਗਈ ਸੀ, ਪਰ ਇਸ ਵਾਰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਦਰਸ਼ਨ ਕਰਨ ਦੇ ਲਈ ਪਹੁੰਚ ਰਹੀਆਂ ਨੇ, ਜਿਸ ਦੇ ਚਲਦੇ ਦੋ ਹਜ਼ਾਰ ਬਾਰਾਂ ਦਾ ਰਿਕਾਰਡ ਟੁੱਟ ਗਿਆ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆਪਣਾ ਨਾਮ ਹੈਗਾ ਤੇਜਿੰਦਰਪਾਲ ਸਿੰਘ।
ਤੁਹਾਨੂੰ ਕਿੰਨੇ ਸਾਲ ਹੋ ਗਏ ਹਫ਼ਤੇ ਦਾ?
ਵੀਰ ਜੀ, ਬਾਈ ਸਾਲ ਹੋ ਗਏ ਆਉਂਦੇ ਆਉਂਦੇ।
ਕਿੱਦਾਂ ਦਾ ਮਹਿਸੂਸ ਕਰਦੇ ਹੋ ਜਦੋਂ ਇੱਥੇ ਆਉਣਾ ਹੁੰਦਾ ਆ?
ਵੀਰ ਜੀ, ਮਹਿਸੂਸ ਤੇ ਇਹ ਹੁੰਦਾ ਕਿ ਹੁਣੇ ਵੀ ਦਰਸ਼ਨ ਕਰਕੇ ਆਏ ਆ ਤੇ ਮਨ ਨਹੀਂ ਭਰ ਰਿਹਾ ਸੀ, ਦਿਲ ਕਰ ਰਿਹਾ ਸੀ ਦੁਬਾਰਾ ਚਲੇ ਜਾਈਏ।
ਇਸ ਜਗ੍ਹਾ ਤੇ
ਜਿੰਨੀ ਵਾਰੀ ਆਉਂਦੇ ਨਾ, ਉਨੀ ਵਾਰੀ ਘੱਟ ਹੀ ਲੱਗਦਾ ਹੈ।
ਚੈਲੰਜਸ ਕੀ ਕੀ ਹੁੰਦੇ ਨੇ ਜਦੋਂ ਜਾਣਾ ਹੁੰਦਾ ਹੈ?
ਚੈਲੰਜ, ਸਭ ਤੋਂ ਮੇਨ ਚੈਲੰਜ ਇਹੀ ਹੈ ਕਿ ਅ- ਆਪਾਂ ਪੈਦਲ ਯਾਤਰਾ ਕਰਦੇ ਹਾਂ ਤੇ ਕਦੇ ਮਤਲਬ ਇਹ ਨਹੀਂ ਕਰਨਾ ਕਿ ਘੋੜੇ ਲੈ ਲਓ ਜਾਂ ਹੈਲੀਕਾਪਟਰ ਲੈ ਲਓ, ਸਰਵਿਸ ਯੂਜ਼ ਕਰੋ।
ਅੱਛਾ।
ਤੇ ਯਾਤਰਾ ਦਾ ਆਨੰਦ ਜਿਹੜਾ ਹੈਗਾ ਨਾ, ਉਹ ਪੈਦਲ ਹੀ ਹੈਗਾ।
ਦਰਸ਼ਨ ਦੀਦਾਰੇ ਕੀਤੇ ਨੇ ਉੱਪਰ, ਕੀ ਅਰਦਾਸ ਬੇਨਤੀ ਕੀਤੀ ਹੈ?
ਅਰਦਾਸ ਬੇਨਤੀ ਮਹਾਰਾਜ ਨੂੰ ਇਹੀ ਕਹਿੰਦੇ ਆ, ਆਪਣੀ ਚਰਨਾਂ ਵਿੱਚ ਹਮੇਸ਼ਾ ਬਣਾਈ ਰੱਖਣ, ਸਿਰ ਤੇ ਮਿਹਰ ਭਰੇ ਹੱਥ ਰੱਖਣ, ਸਾਨੂੰ ਬੁਲਾਉਂਦੇ ਰਹਿਣ ਇੱਥੇ। ਤੇ ਸੰਗਤਾਂ ਦੀ ਜਿਹੜੀ ਰਸਤੇ ਵਿੱਚ ਅਸੀਂ ਜਾਂਦੇ, ਕੋਈ ਸੰਗਤ ਮਿਲ ਜਾਂਦੀ ਹੈ, ਕੋਈ ਸੇਵਾ ਸੇਵਾ ਦੀ ਲੋੜ ਹੁੰਦੀ ਹੈ, ਉਹ ਅਸੀਂ ਸੇਵਾ ਕਰਦੇ ਹੋਏ ਜਾਈਏ। ਬਾਬਾ ਜੀ ਅਸੀਂ ਸਾਨੂੰ ਮਤਲਬ ਬਖਸ਼ਦੇ ਰਹਿਣ ਕਿ ਅਸੀਂ ਇਹ ਸੇਵਾ ਕਰਦੇ ਰਹੀਏ।
ਅੱਛਾ, ਜਿਵੇਂ ਸਫ਼ਰ ਕਾਫੀ ਪੈਂਡਾ ਕਾਫੀ ਲੰਬਾ ਆ, ਤੇ ਮੈਨੇਜਮੈਂਟ ਨੂੰ ਚਾਹੀਦਾ ਨਹੀਂ ਕਿ ਰਸਤੇ ਦੇ ਵਿੱਚ ਲੰਗਰ ਦੀਆਂ ਸਹੂਲਤਾਂ ਹੋਣ ਸੰਗਤਾਂ ਵਾਸਤੇ?
ਹਾਂਜੀ ਹਾਂਜੀ। ਮੈਨੇਜਮੈਂਟ ਨੂੰ ਚਾਹੀਦਾ ਹੈ ਕਿ ਇੱਕ ਇੱਕ ਪੁ- ਪੁਲਾਂ ਤੇ ਜਾਂ ਐਵੇਂ ਦਾ ਕੁਝ ਪ੍ਰਬੰਧ ਕਰ- ਕਰਨ।
ਹੂੰ ਕਿਉਂਕਿ ਕਿਉਂਕਿ ਪਾਣੀ ਦੀਆਂ ਸੁਵਿਧਾਵਾਂ ਵੀ ਘੱਟ ਨੇ, ਬਾਥਰੂਮ ਦੀਆਂ ਸੁਵਿਧਾਵਾਂ ਵੀ ਘੱਟ ਨੇ ਰਸਤੇ ਵਿੱਚ ਦੇਖਿਆ ਜਾਵੇ ਤੇ।
ਹਾਂ, ਇਹ ਤਾਂ ਹੋਣਾ ਚਾਹੀਦਾ ਹੈ। ਬਿਲਕੁਲ, ਕਿਉਂਕਿ ਇਸ ਸਾਲ ਤੋਂ ਮੈਂ ਮੈਂ ਪਹਿਲੀ ਵਾਰੀ ਆ ਦੋ ਹਜ਼ਾਰ ਚੌਵੀ ਦੇਖਿਆ ਹੈ, ਜਿੰਨੀ ਸੰਗਤ ਇਸ ਸਾਲ ਆਈ ਹੈ, ਉਹ ਸੰਗਤ ਮੈਂ ਮਤਲਬ ਕਾਫੀ ਟਾਈਮ ਤੋਂ ਆ ਰਿਹਾ, ਬਾਈ ਸਾਲਾਂ ਤੋਂ ਮੈਂ ਨਹੀਂ ਦੇਖਿਆ ਇੰਨੀ ਸੰਗਤ ਆਈ ਹੈ।
ਇਸ ਇਸ ਵਾਰੀ ਇਸ ਸਾਲ ਸੰਗਤ ਬਹੁਤ ਜ਼ਿਆਦਾ ਆਈ ਹੈ ਉੱਪਰ, ਮਤਲਬ ਗੁਰਦੁਆਰੇ ਵਿੱਚ ਕਾਫੀ, ਤੁਸੀਂ ਵੀ ਗਏ ਹੋਗੇ ਤੇ ਉੱਥੇ ਸੰਗਤ ਸੰਗਤਾਂ ਕਿਵੇਂ ਮਤਲਬ ਰਹਿ ਰਹੀ ਰਹਿਣ ਦੀ ਵਿਵਸਥਾ, ਵੈਸੇ ਤਾਂ
ਸੰਨ ਦੋ ਹਜ਼ਾਰ ਤੇਰਾਂ ਤੋਂ ਬਾਅਦ।
ਬਾਰਾਂ ਸਾਲ, ਬਾਈ ਸਾਲ ਹੋ ਗਏ ਤੁਹਾਨੂੰ ਆਉਂਦੇ ਭਾਜੀ।
ਬਹੁਤ ਬਹੁਤ ਰਹਿਣ ਦੀ ਵਿਵਸਥਾ ਹੈਗੀ ਹੈ, ਉਹਦੇ ਬਾਅਦ ਵੀ ਮਤਲਬ ਸੰਗਤ ਕਾਫੀ ਆਈ ਹੈ।
ਪਹਿਲੇ ਨਾਲੋਂ ਰਸਤੇ 'ਚ ਤੇ ਹੁਣ ਨਾਲ ਰਸਤੇ 'ਚ ਕੀ ਫਰਕ ਕੁਛ ਹੈਗਾ ਅੱਗੇ ਨਾਲੋਂ? ਹੜ੍ਹ ਆਉਣ ਤੋਂ ਬਾਅਦ ਕਹਿੰਦੇ ਥੋੜਾ ਚੇਂਜਿੰਗ ਹੋਏ।
ਜਿਵੇਂ ਆਪਦਾ ਆਈ ਸੀ, ਤੁਹਾਨੂੰ ਪਤਾ ਦੋ ਹਜ਼ਾਰ ਤੇਰਾਂ ਵਿੱਚ ਕਾਫੀ ਰਸਤੇ ਟੁੱਟੇ, ਉਹਦੇ ਬਾਅਦ ਰਸਤੇ ਥੋੜੇ ਨਏ ਬਣੇ ਤੇ ਉਹ ਨਏ ਬਣੇ ਰਸਤੇ ਥੋੜੇ ਥੋੜਾ ਰਸਤਾ ਠੀਕ ਹੈ, ਕੋਈ ਐਸਾ ਉਹਨੇ ਛੋਟਾ ਅਹ ਜਿਵੇਂ ਜਿਵੇਂ ਉਹਨਾਂ ਨੇ ਥੋੜਾ ਜੀਪ ਦਾ ਰਸਤਾ ਅਹ ਜੀਪ ਨਾਲ ਤਿੰਨ ਕਿਲੋਮੀਟਰ ਕਵਰ ਕਰ ਲਿੱਤੇ, ਪੁਲਾਂ ਤੋਂ ਯਾਤਰਾ ਸਟਾਰਟ ਹੋ ਗਈ ਹੈ ਤੇ ਉਹ ਸੰਗਤਾਂ ਨੂੰ ਬੈਨੀਫਿਟ ਹੀ ਹੈ।
ਸੰਗਤ ਕਹਿੰਦੀ ਥੋੜਾ ਡਿਫਿਕਲਟ ਵੀ ਹੋਇਆ ਚੜਾਈ ਥੋੜੀ। ਹੂੰ ਜੀ ਜੀ ਠੀਕ। ਹਾਂਜੀ, ਕੀ ਨਾਮ ਬੇਟਾ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਿਵਜੋਤ ਸਿੰਘ ਕਾਲਰਾ।
ਕਿੰਨੀ ਏਜ ਹੈ ਤੁਹਾਡੀ?
ट्वेल्व ਇਅਰਸ।
ਕਿੰਨੇ ਸਾਲਾਂ ਤੋਂ ਆ ਰਹੇ ਹੋ?
छः साल तो।
ਕਿੰਨੀ ਖੁਸ਼ੀ ਲੱਗਦੀ ਹੈ ਇਸ ਜਗ੍ਹਾ ਤੇ ਜਦੋਂ ਆਉਂਦੇ ਹੋ, ਕਿੰਨੀ ਖੁਸ਼ੀ ਮਹਿਸੂਸ?
बहुत खुशी है कि एक साल पहले कि जब भी आते हैं तभी मन करता है कि अब दोबारा से दर्शन करने जाएं।
ਹੂੰ ਹੁਣ ਤੁਸੀਂ ਉੱਪਰੋਂ ਦਰਸ਼ਨ ਕਰਕੇ ਆਏ ਹੋ, ਸੱਚਖੰਡ ਦਰਸ਼ਨ ਕੀਤੇ ਨੇ, ਕਿੱਦਾਂ ਦਾ ਮਹਿਸੂਸ ਹੋਇਆ ਉੱਥੇ?
हाँ जी। हाँ जी, हाँ जी।
ਸਨੋਫਾਲ ਵੀ ਸੀਗੀ ਉੱਥੇ।
बहुत बढ़िया।
ਹੂੰ
स्नोफॉल तो थोड़ी सी हुई थी, पर बहुत बढ़िया लगा।
ਹੂੰ ਜਦੋਂ ਜਾਣਾ ਹੁੰਦਾ ਆ ਤੇ ਫੈਮਿਲੀ 'ਚ ਕੌਣ ਕੌਣ ਜਾਂਦਾ ਨਾਲ?
अ, ज़्यादातर तो पापा और मैं जाते हैं कि कभी कभार मम्मा भी आ जाती है।
ਹੂੰ ਹੂੰ ਅੱਛਾ, ਰਸਤੇ 'ਚ ਔਖਾ ਨਹੀਂ ਲੱਗਦਾ ਜਿਵੇਂ ਉੱਪਰ ਆਕਸੀਜਨ ਲੈਵਲ ਵੀ ਘੱਟ ਹੁੰਦਾ ਕਿਸੇ ਵੇਲੇ?
नहीं, थोड़ा थोड़ा, हाँ जी।
ਵਧੀਆ ਲੱਗਦਾ ਉੱਪਰ ਦਰਸ਼ਨ ਦਿਦਾਰੇ ਵਧੀਆ ਹੋ ਜਾਂਦੇ?
हाँ जी।
ਕੀ ਮੰਗਦੇ ਹੁੰਦੇ ਹੋ ਉੱਪਰ ਜਾ ਕੇ ਜਦੋਂ ਆਪਾਂ ਦਰਸ਼ਨ ਦਿਦਾਰੇ ਕਰਦੇ ਹਾਂ, ਕੀ ਅਰਦਾਸ ਕਰਦੇ ਹੋ?
कि बस अंग संग सही रहे और घर में कोई दिक्कत ना आए।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਵਲਜੀਤ ਸਿੰਘ ਕਾਲਰਾ ਫਰੋਮ ਯੂਪੀ ਸਹਾਰਨਪੁਰ।
ਕਿ ਕਿੰਨੇ ਸਾਲ ਹੋ ਗਏ ਭਾਜੀ ਹੇਮਕੁੰਟ ਸਾਹਿਬ ਆਉਂਦੇ ਆ?
ਵੀਰ ਜੀ, ਗੁਰੂ ਸਾਹਿਬ ਦੀ ਬੜੀ ਕਿਰਪਾ, ਬਾਈ ਇਅਰ ਅੱਜ ਕੰਪਲੀਟ ਹੋਏ ਨੇ।
ਓਕੇ, ਕੀ ਮਹਿਸੂਸ ਕਰਦੇ ਹੋ ਹਰ ਸਾਲ ਆਉਣਾ, ਦਰਸ਼ਨ ਦਿਦਾਰੇ ਕਰਨੇ, ਕਿੱਦਾਂ ਦਾ ਲੱਗਦਾ ਹੈ?
ਹਾਂਜੀ। ਮਹਿਸੂਸ ਵਾਲੀ ਗੱਲ ਇਸ ਤਰ੍ਹਾਂ ਦੀ ਹੈਗੀ ਜੀ, ਮੈਂ ਹੁਣੇ ਗੱਲ ਕਰ ਰਿਹਾ ਸੀ, ਦਸੰਬਰ ਦੇ ਮਹੀਨੇ ਅਸੀਂ ਆਣਾ ਹੁੰਦਾ ਜੂਨ ਦੀ ਫਸਟ ਤਾਰੀਖ ਨੂੰ, ਲੇਕਿਨ ਸਾਡਾ ਜਿਹੜਾ ਪ੍ਰੋਗਰਾਮ ਹੈ ਉਹ ਦਸੰਬਰ ਨੂੰ ਹੀ ਬਣਨਾ ਸ਼ੁਰੂ ਹੋ ਜਾਂਦਾ ਜੀ। ਇੱਕ ਗਰੁੱਪ ਬਣਾ ਕੇ ਸਾਰੇ ਕਜ਼ਨਸ, ਫਰੈਂਡਸ ਜਾਂ ਹੋਰ ਵੀ ਸਰਕਲ ਜਿਨ੍ਹਾਂ ਨੇ ਆਣਾ ਆਉਣਾ ਹੁੰਦਾ, ਉਹਦੇ ਚ ਐਡ ਕਰਨੇ ਆ ਤੇ ਉਹਨਾਂ ਨੂੰ ਮੋਟੀਵੇਟ ਕਰੀਦਾ ਕਿ ਅਸੀਂ ਦੇਖੋ, ਇਸ ਅੱਜ ਮੇਰੀ ਉਮਰ ਚੁਤਾਲੀ ਦੀ ਹੈ ਤੇ ਮੈਨੂੰ ਆਂਦੇ ਬਾਈ ਇਅਰਸ ਕੰਪਲੀਟ ਹੋ ਗਏ ਨੇ ਜੀ। ਤੇ ਇਹ ਗੁਰੂ ਸਾਹਿਬ ਦੀ ਕਿਰਪਾ ਹੈ ਜੀ, ਜਿਨ੍ਹਾਂ ਨੇ ਹੱਥ ਰੱਖਿਆ ਸਿਰ ਤੇ ਉੱਪਰ ਤੇ ਸਾਡਾ ਇੱਧਰ ਵੱਲ ਰੁਝਾਨ ਹਰ ਸਾਲ ਬਣ ਜਾਂਦਾ ਜੀ। ਅਸੀਂ ਕਿਸੇ ਹੋਰ ਪਾਸੇ ਨਹੀਂ ਜਾਂਦੇ, ਸਿਰਫ ਇੱਧਰ ਹੀ ਆਈਦਾ।
ਪਹਿਲਾਂ ਨਾਲੋਂ ਤੇ ਇਸ ਵਾਰ ਨਾਲੋਂ ਕੁਝ ਫਰਕ ਲੱਗਾ ਹੋਵੇ?
ਫਰਕ ਇਹੀ ਹੈ ਕਿ ਫੈਸਿਲਿਟੀਜ਼ ਜ਼ਿਆਦਾ ਨੇ ਪਹਿਲੇ ਤੋਂ, ਰੋਡ ਬੜੀ ਖੁੱਲੀ ਹੋ ਗਈ ਹੈ, ਸੰਗਤ ਨੂੰ ਆਉਣ ਨੂੰ ਬਹੁਤ ਅੱਛਾ ਸਿਸਟਮ ਹੈ ਜੀ, ਰਹਿਣ ਦਾ ਵੀ, ਰੁਕਣ ਦਾ ਵੀ। ਮੈਂ ਕਹਿੰਦਾ ਜਿੰਨੀ ਵੀ ਸੰਗਤਾਂ ਆਉਂਦੀਆਂ ਨੇ, ਆਪਣੇ ਬੱਚਿਆਂ ਨੂੰ ਲੈ ਕੇ ਆਇਆ ਕਰਨ। ਦੇਖੋ, ਬੱਚੇ ਜਦੋਂ ਤੱਕ ਤੁਸੀਂ ਨਹੀਂ ਲੈ ਕੇ ਆਓਗੇ, ਬੱਚਿਆਂ ਨੂੰ ਸਾਡੇ ਇੱਥੇ ਦਾ ਕੁਝ ਨਹੀਂ ਪਤਾ ਲੱਗੇਗਾ। ਅੱਜ ਇਹ ਮੇਰਾ ਬੇਟਾ ਬੇਟਾ ਹੈਗਾ ਜੀ, ਛੇ ਸਾਲ ਤੋਂ ਆ ਰਿਹਾ ਜੀ, ਇਹਦਾ ਖੁਦ ਮਨ ਕਰਦਾ ਕਿ ਪਾਪਾ ਬੁਲਟ ਚੁੱਕੋ ਤਾਂ ਮੈਂ ਨਾਲ ਚੱਲੂੰਗਾ ਜੀ।
ਅੱਛਾ, ਬੁਲਟ ਤੇ ਆਉਂਦੇ ਹੋ?
ਅਸੀਂ ਬੁਲਟ ਤੇ ਹੀ ਆਈਦਾ ਜੀ ਮੋਸਟਲੀ।
ਕੀ ਅੱਛਾ, ਜੇਕਰ ਮੈਂ ਜ਼ਿਕਰ ਕਰਾਂ ਅਹ ਜਦੋਂ ਤਾਂਘ ਹੁੰਦੀ ਹੈ ਇੱਕ ਮਨ ਦੇ ਵਿੱਚ ਨਾ ਕਿ ਆਪਾਂ ਦਰਸ਼ਨ ਦਿਦਾਰੇ ਕਦੋਂ ਹੋਣਗੇ, ਕਦੋਂ ਕਵਾੜ ਸਾਹਿਬ ਖੁੱਲ੍ਹਣੇ ਆ, ਕਦੋਂ ਤਰੀਕ ਫਾਈਨਲ ਹੋਏਗੀ, ਕਿੰਨੀ ਕੁ ਖੁਸ਼ੀ
ਹਾਂ।
ਹਾਂਜੀ
ਰਹਿੰਦੀ, ਕਿੰਨੀ ਕੁ ਦੇਰ ਪਹਿਲਾਂ ਤਿਆਰੀਆਂ ਸ਼ੁਰੂ ਕਰ ਦਿੰਦੇ ਹੋ?
ਵੀਰ ਜੀ, ਅਸੀਂ ਉਸ ਵਾਸਤੇ ਇੱਥੇ ਦੇ ਸੇਵਾਦਾਰ ਹੈਗੇ ਜੀ ਗੋਬਿੰਦ ਘਾਟ ਦੇ ਸੇਵਾ ਸਿੰਘ ਜੀ, ਅਸੀਂ ਉਹਨਾਂ ਦੇ ਕੰਟੈਕਟ ਵਿੱਚ। ਤੁਸੀਂ ਇਹ ਦੇਖ ਲਓ ਕਿ ਛੇ ਮਹੀਨੇ ਪਹਿਲੇ ਹੀ ਆ ਜਾਈਦਾ ਹੈ। ਸੇਵਾ ਸਿੰਘ ਜੀ ਇੱਥੇ ਦੇ ਬਹੁਤ ਅੱਛੇ ਸੇਵਾਦਾਰ ਨੇ ਤੇ ਮੇਰੇ ਵੱਡੇ ਭਰਾ ਨੇ, ਅਸੀਂ ਉਹਨਾਂ ਨਾਲ ਜੁੜੇ ਹੋਏ ਹਾਂ ਜੀ। ਹਰ ਮਿੰਟ ਦੀ ਸਾਰੀ ਰਿਪੋਰਟਿੰਗ ਸਾਡੇ ਕੋਲ ਆਉਂਦੀ ਹੈ ਤੇ ਅਸੀਂ ਹਰ ਚੀਜ਼ ਨੂੰ ਵਿਊ ਨੂੰ ਦੇਖੀਦਾ ਹੈ ਤੇ ਹਰ ਸਾਲ ਜਿਹੜਾ ਪ੍ਰੋਗਰਾਮ ਸਾਡਾ ਬਣਦਾ, ਅਸੀਂ ਆਉਂਦੇ ਹਾਂ।
ਹੋਰ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਇਹੀਓ ਕਰਨੇ ਆ ਜੀ, ਜਿਹੜਾ ਬੰਦਾ ਇੱਥੇ ਤੱਕ ਨਹੀਂ ਆਇਆ, ਜਿਹੜਾ ਬੰਦਾ ਨਹੀਂ ਆਇਆ ਔਰ ਉਹ ਜ਼ਰੂਰ ਆਵੇ, ਚਾਹੇ ਉਹ ਕਿਸੇ ਵੀ ਉਮਰ ਦਾ ਹੋਵੇ। ਇੱਥੇ ਦੀ ਇੱਕ ਖਾਸੀਅਤ ਹੈਗੀ ਜੇ, ਜਿਨ੍ਹਾਂ ਨੇ ਹੇਮਕੁੰਟ ਸਾਹਿਬ ਦੀ ਯਾਤਰਾ ਨਹੀਂ ਕੀਤੀ, ਉਹ ਇੱਕ ਵਾਰੀ ਸੇਵਾ ਕਰਨ ਤੇ ਗੁਰੂ ਸਾਹਿਬ ਦੀ ਬੜੀ ਕਿਰਪਾ, ਅਪਾਰ ਕਿਰਪਾ ਹੈ, ਉਹ ਇੱਕ ਸਾਲ ਛੱਡੋ, ਦੋ ਸਾਲ, ਤਿੰਨ ਸਾਲ, ਚਾਰ ਸਾਲ ਤੱਕ ਆਪਣੇ ਆਪ ਹੀ ਆਣਗੇ।
ਜਿਵੇਂ ਹੈਲੀਕਾਪਟਰ ਦੀ ਸੁਵਿਧਾਵਾਂ ਹੁਣ ਅੱਗੇ ਤੱਕ ਬਣਨ ਜਾ ਰਹੀਆਂ ਨੇ ਅਹ ਸੱਚਖੰਡ ਸਾਹਿਬ ਵੱਲ ਨੂੰ, ਉਸ ਨੂੰ ਕਿੱਦਾਂ ਦੇਖਦੇ ਹੋ?
ਹਾਂਜੀ,
ਰੋਪਵੇ ਵੀ ਸ਼ੁਰੂ ਹੋਣੀ ਹੈ ਕੁਝ ਸਾਲਾਂ ਨੂੰ।
ਰੋਪਵੇ ਵਾਲੇ ਹੁਣ ਮੇਰੀ ਗੱਲ ਹੋਈ ਸੀ ਕਿਸੇ ਭਰਾ ਨਾਲ, ਕਹਿੰਦੇ ਸੀ ਇਹ ਜਿਹੜਾ ਰੋਡ ਛੇ ਕਿਲੋ ਤਿੰਨ ਕਿਲੋਮੀਟਰ ਤੋਂ ਪੰਜ ਕਿਲੋਮੀਟਰ ਉਹਨਾਂ ਨੇ ਕਰ ਦਿੱਤਾ ਹੈ ਤੇ ਲਾਸਟ ਤੁਸੀਂ ਉੱਪਰ ਉਹ ਇੱਕ ਪੁਲ ਵੇਖਿਆ ਹੋਣਾ, ਉੱਥੇ ਤੱਕ ਇਹ ਰੋਡ ਕੰਪਲੀਟ ਹੋਣ ਜਾ ਰਿਹਾ ਹੈ ਜੀ। ਇਹਨੂੰ ਐਵਰੇਜ ਦੋ ਸਾਲ, ਤਿੰਨ ਸਾਲ ਲੱਗ ਸਕਦੇ ਨੇ। ਉਸ ਤੋਂ ਬਾਅਦ ਜਿਹੜਾ ਰੋਪਵੇ ਦਾ ਕੰਮ ਸਟਾਰਟ ਹੋ ਜਾਏਗਾ।
ਠੀਕ ਹੈ, ਧੰਨਵਾਦ।
ਹੇਮਕੁੰਟ ਸਾਹਿਬ ਤੋਂ ਸਿਮਰ ਢਿੰਗਰਾ ਦੀ ਰਿਪੋਰਟ, on air gurbani.